ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ।
ਬੰਨ ਦੇ।
ਅੱਜ ਦੀ ਵੀਡੀਓ ਵਿੱਚ ਆਪਾਂ ਪੰਜ ਗਾਵਾਂ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਣੇ ਆ ਬਾਈ ਤੋਂ ਡਿਟੇਲ। ਚਾਰ ਸੂਈਆਂ ਵੀ ਆ ਬਾਈ, ਇੱਕ ਗੱਭਣ।
ਹਾਂਜੀ, ਆ ਜਾ ਜਸਨੇ ਤੂੰ।
ਆਜੋ ਬਾਈ। ਬਾਈ ਜੀ ਸਤਿ ਸ਼੍ਰੀ ਅਕਾਲ, ਹੋਰ ਠੀਕ ਹੋ ਜੀ?
ਸਤਿ ਸ੍ਰੀ ਅਕਾਲ ਵੀਰੇ। ਹਾਂਜੀ ਹਾਂਜੀ ਵੀਰੇ।
ਨਾਮ ਤੇ ਐਡਰੈਸ ਬੋਲ।
ਨਾਮ ਅਮਨਪ੍ਰੀਤ ਸਿੰਘ ਜੀ, ਪਿੰਡ ਕੁੱਸਾ ਜੀ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਹੂੰ ਹੂੰ ਠੀਕ ਆ, ਨੇੜੇ ਪਿੰਡ ਬਾਈ।
ਨੇੜੇ ਇੱਧਰ ਬੌਡੇ ਰਹਿ ਗਿਆ ਜਿਹੜਾ ਮੇਨ ਰੋਡ ਤੋਂ ਨੇ, ਇੱਧਰ ਮੀਨੀਆਂ ਰਹਿ ਗਿਆ, ਚੱਕਰ ਰਹਿ ਗਿਆ ਜੀ।
ਮੋਬਾਈਲ ਨੰਬਰ ਬੋਲ।
ਪਚੱਤਰ ਦੋ ਅਠਾਨਵੇਂ ਚੁਤਾਲੀ ਨੌ ਸੌ ਸੱਠ।
ਠੀਕ ਹੈ ਬਾਈ।
ਹਾਂਜੀ,
ਤੇ ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂਈ ਹੈ?
ਇਹ ਪਲੂਣ ਆ ਜੀ, ਚਾਰ ਦੰਦ ਦਾ ਮੂੰਹ।
ਠੀਕ ਆ, ਕਦੋਂ ਸੂਈ ਹੈ ਬਾਈ?
ਇਹਨੂੰ ਸੂਈ ਨੂੰ ਹੋ ਗਏ ਚਾਰ ਪੰਜ ਦਿਨ ਜੀ।
ਠੀਕ ਆ, ਤੇ ਕਿੰਨਾ ਕੁ ਬੋਲਾ ਹੁਣ?
ਬੋਲਾ ਇਸ ਟਾਈਮ ਹੋਊ ਸੋਲਾਂ ਸਤਾਰਾਂ ਕਿਲੋ ਜੀ।
ਠੀਕ ਆ, ਨੈਟ ਤਿਆਰ ਆ ਬਾਈ?
ਹਾਂਜੀ, ਨੈਟ ਦੋ ਟਾਈਮ ਬੰਦਾ ਚੋ ਕੇ ਲੈ ਕੇ ਜਾਵੇ।
ਠੀਕ ਆ ਬਾਈ, ਮਾਰਨੀਆਂ ਮਾਰ ਦੋ, ਕੋਈ ਚੱਕਰ ਨਹੀਂ।
ਧਾਰਾਂ ਮਾਰ ਦੇਗੇ ਲੈ,
ਲੈ ਚਵਾਈ ਬਾਈ ਕਹਿੰਦਾ ਚੈੱਕ ਕਰਵਾ ਨੇ, ਚਵਾਈ ਚੈੱਕ ਕਰ ਲਓ, ਉਹ ਆਂਦੀ ਦੋ ਡੰਗ ਤਸੱਲੀ ਕਰ ਲਓ। ਬਾਈ ਕਹਿੰਦਾ ਕੋਈ ਚੱਕਰ ਹੀ ਨਹੀਂ, ਕੋਈ ਚੱਕਰ ਨਹੀਂ ਨਾ, ਕੋਈ ਨਹੀਂ ਰਹਿਣ ਦੇ ਬਾਈ, ਫੇਰ ਮਾਰ ਦੇ ਕੋਈ।
ਬੱਚਾ ਛੱਡ ਕੇ ਮਾਰ ਦਿੰਦੇ ਆ। ਨਹੀਂ
ਬੱਚਾ ਕੀ ਆ?
ਬੰਦਾ ਦੋ ਟਾਈਮ ਚੋ ਕੇ ਲੈ ਕੇ ਜਾਵੇ।
ਬੱਚਾ ਕੀ ਆ ਮਗਰ?
ਬੱਚਾ ਜੀ
ਠੀਕ ਆ, ਫੇਸ ਚੰਗਾ, ਕੱਦ ਚੰਗਾ, ਬਰੀਡ ਚੰਗੀ ਆ, ਥਣ ਬਹੁਤ ਚੰਗਾ ਲੱਗਿਆ, ਚਵਾਈ ਚੂਈ ਊਂ ਤਾਂ ਚੰਗੀ ਆ ਨਾ ਪੂਰੀ।
ਜਮਾ ਬਈ ਇੱਕ ਨੰਬਰ।
ਠੀਕ ਆ ਬਾਈ, ਤੇ ਮੁੱਲ ਕੀ ਇਹਦਾ ਜੀ?
ਇਹ ਮੁੱਲ ਬਹੱਤਰ ਹਜ਼ਾਰ ਸੱਤਰ ਹਜ਼ਾਰ ਦੀ ਦਵਾਂਗੇ ਜੀ।
ਠੀਕ ਆ, ਬਹੱਤਰ ਹਜ਼ਾਰ ਰੁਪਇਆ ਮੁੱਲ ਆ, ਸੱਤਰ ਹਜ਼ਾਰ ਦੀ ਬਾਈ ਕਹਿੰਦਾ ਬੈੜ ਆ ਜਿਹੜੀ ਆਪਾਂ ਦੇ ਦਿਆਂਗੇ ਬਾਈ।
ਹਾਂ,
ਕੱਦ ਵੱਡ ਚੰਗਾ ਗਾ, ਰੰਗ ਰੂਪ ਵੀ ਚੰਗਾ ਗਾ ਕਰਮਾਂ ਜੀ। ਅੱਗੇ ਵੀਰੇ ਦੋ ਨੰਬਰ, ਕਿਹੜਾ ਸੂਆ ਸੂਈ ਆ?
ਇਹ ਸੂਈ ਹੈ ਜੀ ਦੂਜਾ ਸੂਆ।
ਕਦੋਂ ਸੂਈ ਆ ਬਾਈ?
ਇਹਨੂੰ ਸੂਈ ਇਹਨੂੰ ਪਰਸੋਂ ਸੂਈ ਹੈ ਜੀ।
ਠੀਕ ਆ, ਬੱਚਾ ਕੀ ਆ?
ਬੱਚਾ ਬੱਚਾ ਜੀ ਇਹਦੇ ਮਗਰ ਵੀ।
ਠੀਕ ਆ, ਕਿੰਨਾ ਕੁ ਬੋਲਾ ਹੁਣ?
ਬੋਲਾ ਹੋਊ ਬਾਰਾਂ ਕਿਲੋ ਜੀ।
ਨੈਟ ਤਿਆਰ ਆ ਬਾਈ?
ਹਾਂਜੀ,
ਠੀਕ ਆ, ਥਣ ਬਹੁਤ ਚੰਗਾ ਹਨਾ।
ਇਹ ਮੱਝਾਂ ਵਾਲਾ ਹੀ ਹੈ ਜੀ।
ਠੀਕ ਆ, ਚਵਾਈ ਚੁਈ ਚਵਾਈ ਚੁਈ ਕਿਵੇਂ ਆ ਜੀ?
ਦੁੱਧ ਮੱਝਾਂ ਜੀ, ਚਾਹੇ ਬੰਦਾ ਉਹ ਇੱਕ ਹਿਸਾਬ ਦੀ ਮੈਂ ਲੈ ਲਈ ਜੇ। ਇੱਕ ਨੰਬਰ ਆ ਬਾਈ।
ਠੀਕ ਆ ਬਾਈ, ਤੋਰ ਦੇ ਬਾਈ ਮਾੜੀ। ਮਾਝਾ ਵਰਗੀ ਬਾਈ ਇਹਦਾ ਜਮਾ ਦੁੱਧ ਹੋਊਗਾ, ਫੈਟ ਫੁੱਲ ਆਊਗੀ, ਯਾਦ ਬਰੀਡ ਚੰਗੀ ਆ, ਗਰਮੀ ਨੇ ਬਿਲਕੁਲ ਨਹੀਂ ਮੰਨਣੀ।
ਉਧਰ ਉਹਨਾਂ ਨੂੰ ਚੁੱਪ ਕਰਾ ਦੇ ਜੀ।
ਮੋੜ ਲਿਆ ਬਾਈ। ਮੁੱਲ ਕੀ ਆ ਬਾਈ ਇਹਦਾ?
ਇਹਦਾ ਮੁੱਲ ਬੱਤੀ ਹਜ਼ਾਰ ਹੈ ਜੀ, ਤੀਹ ਹਜ਼ਾਰ ਦੀ ਬਸ ਜੈਸ ਨੂੰ ਹੀ ਹੈ ਜੀ।
ਠੀਕ ਆ, ਬੱਤੀ ਹਜ਼ਾਰ ਰੁਪਇਆ ਮੁੱਲ ਆ, ਤੀਹ ਹਜ਼ਾਰ ਦੀ ਬਾਈ ਕਹਿੰਦਾ ਆਪਾਂ ਵੈੜ ਆ ਜਿਹੜੀ ਦੇ ਦਿਆਂਗੇ।
ਮੁੱਲ ਉਹ ਜਿਹੀ ਹੈ ਜੀ ਆਪਣੇ ਕੋਈ ਉਹ।
ਠੀਕ ਆ ਬਾਈ। ਅੱਗੇ ਵੀਰੇ ਤਿੰਨ ਨੰਬਰ, ਕਿਹੜਾ ਸੂਆ ਸੂਈ ਹੈ?
ਇਹ ਤੀਜਾ ਸੂਆ ਸੂਈ ਹੈ ਬਾਈ।
ਕਦੋਂ ਸੂਈ ਹੈ?
ਇਹਨੂੰ ਸੂਈ ਨੂੰ ਹੋ ਗਏ ਪੰਜ ਛੇ ਦਿਨ ਜੀ।
ਠੀਕ ਆ, ਬੱਚਾ ਕੀ ਆ?
ਬੱਚਾ ਜੀ ਇਹਦੇ ਮਗਰ ਵੀ।
ਠੀਕ ਆ ਬਾਈ, ਦੁੱਧ ਕਿੰਨਾ ਹੁਣ?
ਦੁੱਧ ਹੋਊ ਇਹਦੇ ਥੱਲੇ ਜੀ ਗਿਆਰਾਂ ਬਾਰਾਂ ਕਿਲੋ,
ਠੀਕ ਆ, ਭਾਵੇਂ ਦੋ ਟਾਈਮ ਚੋਲੇ ਬਾਈ ਅਗਲਾ।
ਜੋ ਤਿੰਨ ਟਾਈਮ ਚੋਲੇ, ਨਿਆਣਾ ਲਾ ਚਾਹੇ ਨਾ ਲਾ।
ਠੀਕ ਆ, ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਤੇ ਕੀ ਮੁੱਲ ਆ ਬਾਈ ਇਹਦਾ?
ਇਹਦਾ ਮੁੱਲ ਅਠੱਤੀ ਹਜ਼ਾਰ ਛੱਤੀ ਹਜ਼ਾਰ ਦੀ ਦਵਾਂਗੇ ਜੀ।
ਠੀਕ ਆ, ਅਠੱਤੀ ਹਜ਼ਾਰ ਰੁਪਇਆ ਮੁੱਲ ਆ, ਛੱਤੀ ਹਜ਼ਾਰ ਦੀ ਬਾਈ ਕਹਿੰਦਾ ਬੈੜ ਆ ਜਿਹੜੀ ਆਪਾਂ ਦੇ ਦਿਆਂਗੇ। ਚਵਾਈ ਚੁਈ ਇੱਕ ਨੰਬਰ ਹੈਗੀ।
ਇੱਕ ਨੰਬਰ ਆ ਬਾਈ। ਹਾਂਜੀ,
ਠੀਕ ਆ, ਮੋੜ ਲਿਆ ਬਾਈ।
ਚਵਾਈ ਚੁਈ ਬਾਈ ਕਹਿੰਦਾ ਇੱਕ ਨੰਬਰ ਆ, ਜਾਤ ਵੀੜ ਚੰਗੀ ਆ, ਗਰਮੀ ਘੱਟ ਮੰਨੂ, ਫੈਂਟ ਫੂੰਡ ਆ ਜਿਹੜੀ ਕਰਮ ਵਾਲੀ ਦੀ ਚੰਗੀ ਆਊਗੀ। ਅੱਗੇ ਵੀਰੇ ਚਾਰ ਨੰਬਰ, ਕਿਹੜਾ ਸੂਆ ਸੂੰਦੀ ਆ,
ਇਹ ਗੱਭਣ ਆ ਜੀ, ਇਹ ਤੀਜਾ ਸੂਆ ਸੂੰਦੀ ਆ।
ਕਿੰਨੇ ਦਿਨ ਲੈਂਦੀ ਆ ਬਾਈ?
ਦਿਨ ਲੈ ਜੂ ਦੋ ਤਿੰਨ ਦਿਨ ਜੀ। ਦੁੱਧ ਦਿੱਤਾ ਵਾ ਪੱਚੀ ਛੱਬੀ ਕਿਲੋ ਜੀ ਬੈਠਦਾ ਇਹਦਾ।
ਠੀਕ ਆ, ਠੀਕ ਆ।
ਹਾਂਜੀ, ਲੈ ਵੀ ਜਿਵੇਂ ਦੋਨੇ ਪਾਸੇ ਬਹਿ ਕੇ ਚੋਲਾ ਚਾਹੇ।
ਹੂੰ, ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਠੀਕ ਆ, ਚਵਾਈ ਚੁਈ ਚੰਗੀ ਨਿਕਲੂ ਹਨਾ।
ਚਵਾਈ ਦੀ ਇੱਕ ਨੰਬਰ ਆ ਬਾਈ,
ਠੀਕ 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 ਠੀਕ
ਥਣਾ ਥੁਣਾ ਦੀ ਗਾਰੰਟੀ ਹੋਊ, ਕੋਈ ਸਿੱਧਾ ਵੀ ਮੰਗਾ ਲੇ।
ਠੀਕ ਆ।
ਹਾਂ, ਇਹਦਾ ਮੁੱਲ ਬਸ ਲੈਣ ਦੇਣੀ ਆ ਜੀ, ਪਚਵੰਜਾ ਹਜ਼ਾਰ ਦੀ ਦੇਣੀ ਆ ਇੱਧਰ ਦੀ ਕਮਾਲਾ।
ਤੇ ਮੁੱਲ ਭਰਾ ਇਹਦਾ? ਠੀਕ ਆ, ਪਚਵੰਜਾ ਹਜ਼ਾਰ ਰੁਪਈਆ ਬਾਈ ਕਹਿੰਦਾ ਮੁੱਲ ਆ, ਤੇ ਪਚਵੰਜਾ ਹਜ਼ਾਰ ਦੀ ਦੇਵਾਂਗੇ, ਵਿੱਚੋਂ ਛੋੜ ਛੱਪਾ ਜ਼ਰੂਰ ਹੋ ਜਾਊਗਾ।
ਦਿਖਾ ਦੇ ਬਾਈ ਮਗਰੋਂ
ਕੱਦ ਵੱਡ ਚੰਗਾ, ਯਾਦ ਬਰੀਟ ਠੀਕ ਆ ਬਾਈ।
ਮੋੜ ਲਿਆ।
ਹੂੰ, ਮੁੱਲ ਵੀ ਜਾਇਜ਼ ਆ ਹਨਾ ਵੀਰੇ।
ਹਾਂ, ਬਾ ਇੰਨੇ ਦੀ ਦੇਣੀ ਆ ਜੀ, ਮੁੱਲ ਕਰਾਉਣ ਨੂੰ ਤਾਂ ਪੈਂਹਠ ਕਰਦੇ ਆ ਜੀ, ਬਸ ਪਚਵੰਜਾ ਦੀ ਦੇਣੀ ਹੋਈ।
ਠੀਕ ਆ ਬਾਈ।
ਹਾਂਜੀ,
ਹੂੰ,
ਉਹ ਬਣ ਕੇ ਸੂ।
ਅੱਗੇ ਵੀਰੇ ਪੰਜ ਨੰਬਰ, ਕਿਹੜਾ ਸੂਆ ਸੂਈ ਹੈ?
ਇਹ ਦੂਜਾ ਸੂਆ ਸੂਈ ਆ ਜੀ, ਮੂੰਹੋਂ ਛੇ ਦੰਦ।
ਮੂੰਹੋਂ ਛੇ ਦੰਦ, ਦੂਜਾ ਸੂਆ, ਕਦੋਂ ਸੂਈ ਹੈ?
ਹਾਂਜੀ, ਕੱਲ ਸੂਈ ਆ ਜੀ ਇਹ
ਠੀਕ ਆ, ਜੇਰ ਪੈ ਗਈ ਸੀ।
ਜੇਲ। ਹਾਂਜੀ, ਬੱਚਾ ਜੀ ਇਹਦੇ ਮਗਰ ਵੀ।
ਤੇ ਬੱਚਾ ਕੀ ਹੈ ਬਾਈ? ਠੀਕ ਆ ਬਾਈ, ਕਿੰਨਾ ਕੁ ਬੋਲਾ ਕੱਢਿਆ ਫਿਰ?
ਅਠਾਰਾਂ ਉੱਨੀ ਕਿਲੋ ਬੋਲਾ ਹੁਣ ਤਿਆਰ ਆ ਜੀ ਨੈਟ।
ਠੀਕ ਆ, ਖੋਲ ਦੇ ਬਾਈ ਤੋਰ।
ਹਾਂਜੀ, ਕੋਈ ਚਾ ਬੰਦਾ ਦੋ ਟਾਈਮ ਚੋਲੇ, ਨਾਲੇ ਡੰਗ ਹਜੇ ਤੀਜਾ ਹੀ ਹੋਇਆ ਹੁਣ।
ਠੀਕ ਆ, ਖੋਲ ਲਾ ਬਾਈ, ਤੋਰ ਕੇ ਦਿਖਾ ਦੇ। ਚੰਗੀ ਆ ਬੈਠ, ਰਾਜੀ ਆ, ਕੱਦ ਵਾਲੀ ਆ, ਪ੍ਰਿੰਟ ਪ੍ਰਿੰਟ ਚੰਗਾ, ਸੂਈ ਸਵਾਈ ਆ ਬਾਈ। ਤੇ ਕੀ ਮੁੱਲ ਰਹੂ ਇਹਦਾ?
ਇਹਦਾ ਮੁੱਲ ਜੀ ਬਸ ਲੈਣ ਦੇਣਾ ਕੋਈ ਨੱਬੇ ਨਹੀਂ, ਪਚਾਨਵੇਂ ਨਹੀਂ, ਪਚਾਸੀ ਹਜ਼ਾਰ ਦੀ ਦੇਣੀ ਹੈ ਜੀ।
ਠੀਕ ਆ ਬਾਈ, ਪਚਾਸੀ ਹਜ਼ਾਰ ਦੀ ਬਾਈ ਕਹਿੰਦਾ ਬੈਠ ਦੇ ਦਿਆਂਗੇ। ਕੱਦ ਬੈੱਡ ਰੰਗ।
ਇਹ ਖੁੱਲੀ ਵਾਲੀ ਕਰਕੇ ਨਾ ਉੱਥੋਂ ਫਾਰਮ ਚੋਂ ਇਹ ਤਾਂ ਕਰਦੀ ਆ ਇਹ
ਅੱਛਾ, ਹੂੰ ਹੂੰ ਫੇਸ ਫੂਸ ਬਹੁਤ ਸੋਹਣਾ ਹਨਾ, ਰਾਜੀ ਰੋਜੀ ਫੁੱਲ ਆ ਬਾਈ, ਮੈਂ ਕਹਿੰਦਾ
ਫੇਰ ਬੂਥੀ ਬਾਥੀ ਬਾਹਲੀ ਚੰਗੀ ਹੈ। ਇਹੀ ਸਿਆਲ ਹੁੰਦਾ ਇੱਕ ਦਸ ਦੀ ਬੈਠ ਦਿੰਦੇ ਜੀ।
ਸਹੀ ਗੱਲ ਆ ਬਾਈ, ਸਹੀ ਗੱਲ। ਨਗ ਸੀਗੇ ਭਰਾ ਕੋਲੇ ਪੰਜ, ਪੰਜੀ ਦਿਖਾਤੇ, ਤੇ ਕਿਸੇ ਵੀਰ ਦੇ ਪੰਜਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।